ਸਾਖੀ gurduwaranaginaghat Sahib ਜੀ ਦੀ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਗੋਦਾਵਰੀ ਦੇ ਕੰਢੇ ਤੇ ਬੈਠ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ। ਸੰਗਤਾਂ ਗੁਰੂ ਸਾਹਿਬ ਜੀ ਦੇ ਲਈ ਆਪਣੀ ਸ਼ਰਧਾ ਦੇ ਮੁਤਾਬਿਕ ਤਰ੍ਹਾਂ ਤਰ੍ਹਾਂ ਦੇ ਧਨ ਪਦਾਰਥ ਲੈ ਕੇ ਆਈਆਂ ਹੋਈਆਂ ਸਨ ਤੇ ਗੁਰੂ ਸਾਹਿਬ ਜੀ ਨੂੰ ਭੇਟ ਵੀ ਕਰ ਰਹੀਆਂ ਸਨ। ਕਈ ਸੰਗਤਾਂ ਗੁਰੂ ਸਾਹਿਬ ਜੀ ਨੂੰ ਘੋੜੇ ਭੇਟ ਕਰ ਰਹੀਆਂ ਸਨ, ਕਈ ਸੰਗਤਾਂ ਦੁਸ਼ਾਲੇ ਭੇਟ ਕਰ ਰਹੇ ਸਨ ਅਤੇ ਕਈ ਸੰਗਤਾਂ ਗੁਰੂ ਸਾਹਿਬ ਜੀ ਨੂੰ ਹਥਿਆਰ ਭੇਟ ਕਰ ਰਹੀਆਂ ਸਨ। ਸਾਰੀਆਂ ਸੰਗਤਾਂ ਆਪਣੀਆਂ ਆਪਣੀਆਂ ਵਸਤੂਆਂ ਲੈ ਕੇ ਭੇਟ ਕਰਕੇ ਗੁਰੂ ਸਾਹਿਬ ਤੋਂ ਬੇਅੰਤ ਖੁਸ਼ੀਆਂ ਲੈ ਰਹੀਆਂ ਸਨ। ਭੇਟਾ ਦੇ ਰਹੀਆਂ ਸੰਗਤਾਂ ਵਿੱਚ ਇੱਕ ਸਿੱਖ ਅਜਿਹਾ ਵੀ ਸੀ ਜਿਹੜਾ ਅੱਜ ਕੁਝ ਆਪਣੇ ਆਪ ਵਿੱਚ ਵੱਡਾ ਹੋਇਆ ਬੈਠਾ ਸੀ। ਭਾਵੇਂ ਉਹ ਸਿੱਖ ਚੁੱਪ ਸੀ, ਪਰ ਉਸ ਦਾ ਅੰਦਰ ਹੀ ਆਪਣੇ ਆਪ ਵਿੱਚ ਹੰਕਾਰ ਨਾਲ ਭਰਿਆ ਹੋਇਆ ਸੀ। ਭਰਿਆ ਵੀ ਕਿਉਂ ਨਾ ਹੋਵੇ, ਕਿਉਂਕਿ ਅੱਜ ਜਿਹੜੀ ਭੇਟ ਉਹ ਸਿੱਖ ਗੁਰੂ ਸਾਹਿਬ ਜੀ ਲਈ ਲੈ ਕੇ ਆਇਆ ਸੀ, ਉਸ ਨਾਲ ਦੀ ਭੇਟ ਅਜੇ ਤੱਕ ਕਿਸੇ ਨੇ ਵੀ ਗੁਰੂ ਸਾਹਿਬ ਜੀ ਨੂੰ ਨਹੀਂ ਸੀ ਭੇਟ ਕੀਤੀ। ਜਦ ਸਾਰੀਆਂ ਸਿੱਖ ਸੰਗਤਾਂ ਭੇਟਾ ਦੇ ਕੇ ਮੱਥਾ ਟੇਕ ਕੇ ਹਟੀਆਂ ਤਾਂ ਇਹ ਸਿੱਖ ਸੱਜਣ ਉੱਠਿਆ, ਪਾਟੀਆਂ ਲੀਰਾਂ ਵਿੱਚੋਂ ਕੁਝ ਲਪੇਟਿਆ ਹੋਇਆ ਖੋਲ੍ਹਿਆ ਤੇ ਗੁਰੂ ਸਾਹਿਬ ਅੱਗੇ ਰੱਖ ਕੇ ਮੱਥਾ ਟੇਕਿਆ ਤੇ ਬੋਲਿਆ, ਗੁਰੂ ਸਾਹਿਬ ਜੀ, ਇਹ ਬੇਸ਼ਕੀਮਤੀ ਨਗੀਨਾ ਮੈਂ ਆਪ ਜੀ ਦੇ ਲਈ ਭੇਟ ਲਈ ਲੈ ਕੇ ਆਇਆ ਹਾਂ। ਆਪ ਜੀ ਨੂੰ ਫੌਜਾਂ ਦੇ ਖਰਚੇ ਵਾਸਤੇ ਧਨ ਪਦਾਰਥ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ, ਇਸ ਲਈ ਮੈਂ ਇਹ ਕੀਮਤੀ ਨਗੀਨਾ ਆਪ ਜੀ ਦੇ ਕੋਲ ਲੈ ਕੇ ਆਇਆ ਹਾਂ ਤੇ ਇਹ ਨਗੀਨਾ ਤੁਸੀਂ ਆਪ ਆਪਣੇ ਕੋਲ ਹੀ ਰੱਖੋ ਜੀ। ਇਸ ਨਾਲ ਦਾ ਕੀਮਤੀ ਨਗੀਨਾ ਹੋਰ ਕਿਧਰੇ ਦੁਨੀਆ ਵਿੱਚ ਨਹੀਂ ਹੈ। ਇਹ ਸਿਰਫ ਤੇ ਸਿਰਫ ਮੈਂ ਆਪ ਜੀ ਦੇ ਲਈ ਹੀ ਲੈ ਕੇ ਆਇਆ ਹਾਂ। ਇਸ ਤਰ੍ਹਾਂ ਵਡਿਆਈਆਂ ਕਰਦਾ ਕਰਦਾ ਉਹ ਸਿੱਖ ਆਪਣੇ ਆਪ ਦੀਆਂ ਸਿਫਤਾਂ ਵੀ ਕਰਨ ਲੱਗ ਪਿਆ ਤੇ ਆਪਣੇ ਆਪ ਨੂੰ ਉਹ ਵੱਡਾ ਕਰਨ ਦਾ ਯਤਨ ਵੀ ਕਰ ਰਿਹਾ ਸੀ। ਗੁਰੂ ਗੋਬਿੰਦ ਸਾਹਿਬ ਜੀ ਨੇ ਨਜ਼ਰ ਭਰ ਕੇ ਵੀ ਉਸ ਨਗੀਨੇ ਵੱਲ ਨਾ ਤੱਕਿਆ ਤੇ ਨਗੀਨੇ ਨੂੰ ਵਗਾ ਕੇ ਵਗ ਰਹੀ ਨਦੀ ਦੇ ਵਿੱਚ ਸੁੱਟ ਦਿੱਤਾ। ਇਹ ਸਾਰਾ ਕੁਝ ਦੇਖ ਕੇ ਉਹ ਸਿੱਖ ਬਹੁਤ ਹੈਰਾਨ ਹੋਇਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਗੁਰੂ ਜੀ, ਇਹ ਤੁਸੀਂ ਕੀ ਕੀਤਾ? ਤੁਹਾਨੂੰ ਪਤਾ ਵੀ ਹੈ ਇਹ ਨਗੀਨਾ ਕਿਤਨਾ ਕੀਮਤੀ ਸੀ, ਤੁਸੀਂ ਇਸ ਨੂੰ ਪਾਣੀ ਵਿੱਚ ਕਿਉਂ ਸੁੱਟ ਦਿੱਤਾ? ਕੁਝ ਸਮੇਂ ਬਾਅਦ ਗੁਰੂ ਗੋਬਿੰਦ ਸਾਹਿਬ ਜੀ ਨੇ ਕਿਹਾ, ਜਾ ਨਦੀ ਵਿੱਚ ਛਾਲ ਮਾਰ ਤੇ ਆਪਣਾ ਨਗੀਨਾ ਕੱਢ ਲੈ। ਉਸ ਸਿੱਖ ਨੇ ਉਸੇ ਵੇਲੇ ਨਦੀ ਵਿੱਚ ਛਾਲ ਮਾਰੀ। ਜਾ ਕੇ ਥੱਲੇ ਜਦੋਂ ਨਦੀ ਦੇ ਝਾਤ ਮਾਰੀ ਤਾਂ ਉਸ ਨਾਲ ਦੇ ਕਈ ਨਗੀਨੇ ਨਦੀ ਵਿੱਚ ਪਏ ਸਨ। ਜਿੱਧਰ ਦੇਖੇ ਹਰ ਪੱਥਰ ਨਗੀਨਾ ਹੀ ਉਸ ਸਿੱਖ ਨੂੰ ਨਜ਼ਰ ਆਵੇ। ਇਹ ਦੇਖ ਕੇ ਉਹ ਸਿੱਖ ਨਦੀ ਦੇ ਬਾਹਰ ਆ ਗਿਆ ਤੇ ਗੁਰੂ ਸਾਹਿਬ ਜੀ ਦੇ ਚਰਨੀਂ ਆ ਡਿੱਗਾ। ਉਸ ਦੀ ਹੰਕਾਰ ਦੀ ਨੀਂਦ ਖੁੱਲ੍ਹ ਗਈ ਸੀ।
ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਤੂੰ ਨਗੀਨਾ ਸਾਨੂੰ ਭੇਟ ਤਾਂ ਜ਼ਰੂਰ ਕੀਤਾ ਸੀ, ਪਰ ਉਸ ਨਗੀਨੇ ਤੋਂ ਆਪਣੀ ਸਿਫਤ ਕਰਨੀ ਨਹੀਂ ਸੀ ਤੂੰ ਛੱਡਿਆ ਅਤੇ ਆਪਣਾ ਅਧਿਕਾਰ ਵੀ ਨਹੀਂ ਸੀ ਛੱਡ ਰਿਹਾ ਸੀ। ਇਸੇ ਲਈ ਤੈਨੂੰ ਸਾਡੇ ਨਗੀਨਾ ਸੁੱਟਣ ਤੇ ਕ੍ਰੋਧ ਵੀ ਆਇਆ ਸੀ। ਜੇ ਤੂੰ ਸਾਨੂੰ ਮਨ ਕਰਕੇ ਉਹ ਨਗੀਨਾ ਭੇਟ ਕੀਤਾ ਹੁੰਦਾ ਤਾਂ ਭੇਟ ਕਰਕੇ ਤੂੰ ਭੁੱਲ ਜਾਣਾ ਸੀ, ਤੇਰੀ ਪਕੜ ਨਹੀਂ ਸੀ ਹੋਣੀ ਉਸ ਨਗੀਨੇ ਤੇ। ਅਸੀਂ ਭਾਵੇਂ ਉਸ ਨਗੀਨੇ ਨੂੰ ਸੁੱਟਦੇ, ਭਾਵੇਂ ਆਪਣੇ ਕੋਲ ਰੱਖਦੇ, ਤੈਨੂੰ ਕੋਈ ਫਰਕ ਨਹੀਂ ਸੀ ਪੈਣਾ ਚਾਹੀਦਾ। ਇਹ ਸੁਣ ਕੇ ਉਹ ਸਿੱਖ ਨੂੰ ਸਮਝ ਆਈ ਕਿ ਕਿਵੇਂ ਅਸੀਂ ਦਾਨ ਦਿੱਤੀ ਚੀਜ਼ ਤੇ ਵੀ ਆਪਣਾ ਹੱਕ ਜਮਾ ਕੇ ਰੱਖਦੇ ਹਾਂ। ਜੇ ਕਿਧਰੇ ਗੁਰੂ ਸਾਹਿਬ ਜੀ ਨੂੰ ਰੁਮਾਲਾ ਚੜ੍ਹਾ ਦਈਏ ਤਾਂ ਪਾਠੀ ਨੂੰ ਪੁੱਛਦੇ ਰਹਿੰਦੇ ਹਾਂ ਕਿ ਬਾਬਾ ਜੀ ਸਾਡਾ ਰੁਮਾਲਾ ਨਹੀਂ ਚੜ੍ਹਾਇਆ, ਜਾਂ ਕਈ ਸੱਜਣ ਉੱਥੇ ਹੀ ਗ੍ਰੰਥੀ ਸਿੰਘ ਨੂੰ ਕਹਿਣਗੇ ਕਿ ਸਾਡਾ ਰੁਮਾਲਾ ਹੁਣੇ ਗੁਰੂ ਸਾਹਿਬ ਜੀ ਦੇ ਪਾ ਕੇ ਦਿਖਾਓ। ਕਈ ਵਾਰ ਅਸੀਂ ਆਪਣੇ ਭੇਟ ਕੀਤੇ ਪੈਸਿਆਂ ਦਾ ਵੀ ਹਿਸਾਬ ਮੰਗ ਲੈਂਦੇ ਹਾਂ ਕਿ ਸਾਡੇ ਪੈਸੇ ਤੁਸੀਂ ਕਿੱਥੇ ਲਗਾ ਦਿੱਤੇ ਨੇ। ਭਾਵੇਂ ਸਿੱਖ ਦਾ ਫਰਜ਼ ਹੈ ਕਿ ਉਹ ਲੋੜਵੰਦ ਦੀ ਜਗ੍ਹਾ ਤੇ ਹੀ ਆਪਣਾ ਦਸਵੰਧ ਦੇਵੇ, ਪਰ ਇੱਕ ਵਾਰ ਦੇ ਕੇ ਫਿਰ ਉਸ ਦੇ ਮਗਰ ਨਾ ਲੱਗੇ, ਨਾ ਹੀ ਉਸ ਦਾ ਕਿਸੇ ਤੋਂ ਹਿਸਾਬ ਮੰਗੇ। ਇਸ ਤਰ੍ਹਾਂ ਕਰਨ ਨਾਲ ਦਿੱਤਾ ਹੋਇਆ ਦਾਨ ਫਲਦਾ ਨਹੀਂ, ਸਗੋਂ ਪਾਪਾਂ ਵਿੱਚ ਬਦਲ ਜਾਂਦਾ ਹੈ। ਇਸ ਲਈ ਕਦੇ ਵੀ ਆਪਣੇ ਦਿੱਤੇ ਦਾਨ ਨੂੰ ਬਾਰ-ਬਾਰ ਚਿਤਾਰਨਾ ਨਹੀਂ ਚਾਹੀਦਾ। ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਨਗੀਨਾ ਸੁੱਟਿਆ ਸੀ, ਉਸ ਜਗ੍ਹਾ ਤੇ ਅੱਜਕੱਲ੍ਹ ਗੁਰਦੁਆਰਾ ਨਗੀਨਾ ਘਾਟ ਸਾਹਿਬ ਹੈ, ਜਿੱਥੇ ਸੰਗਤਾਂ ਬੜੇ ਹੀ ਸ਼ਰਧਾ ਅਤੇ ਅਦਬ ਸਤਿਕਾਰ ਨਾਲ ਨਤਮਸਤਕ ਹੁੰਦੀਆਂ ਨੇ ਤੇ ਝੋਲੀਆਂ ਭਰ ਕੇ ਜਾਂਦੀਆਂ ਹਨ। ਇਤਿਹਾਸ ਦੱਸਦਿਆਂ ਹੋਈਆਂ ਗਲਤੀਆਂ ਦੀ ਖਿਮਾ ਕਰਨੀ ਜੀ। ਅੱਗੇ ਤੋਂ ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਦੇ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।